ਫਰਦਰ ਮਾਦਰੀ ਇਹ ਕਰ ਗਾ ਉਹ ਦੂਜੇ ਮਜ਼ਾਰੇ ਬੱਚੇ ਨੂੰ ਕੱਢ ਦੇ ਆਂ ਅੰਦਰ ਦੇਖ ਆਂ ਹਾਂ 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 ਆਸਮਾਨ ਲੈਟ ਬਚਾਈ ਚਲੋ ਵੀਰੇ ਯਾਰ ਆ ਸਰਸ ਮੇਲੇ ਦੀ ਵੀਡੀਓ ਆ ਪ੍ਰਸ਼ਾਸਨ ਵੱਲੋਂ ਫੋਨ ਖੋਲਿਆ ਗਿਆ ਸੀਗਾ ਆ ਗਨਮੈਨ ਵੱਲੋਂ ਮੇਰਾ ਫੋਨ ਖੋ ਕੇ ਲੈ ਕੇ ਗਿਆ ਲੋਕਾਂ ਦੇ ਲਾਠੀ ਚਾਰਜ ਕਿਤੇ ਯਾਰ ਨੇ ਬੇਫਾਲਤੂ ਦੇ ਲੋਕਾਂ ਨੇ ਜਿਹੜੇ ਟਿਕਟ ਲੈ ਲਈ ਜੇ ਟਿਕਟ ਦੀ ਜਵਾਬਦੇਹੀ ਮੰਗੀ ਤਾਂ ਲਾਠੀ ਚਾਰਜ ਕੀਤਾ ਗਿਆ ਆ ਗੱਡੀ ਦੇ ਵਿੱਚ ਰੱਖ ਕੇ ਲੈ ਕੇ ਜਾ ਰਹੇ ਨੇ ਆ ਮੁੰਡੇ ਨੂੰ ਗ੍ਰਿਫਤਾਰ ਕਰਕੇ ਲੈ ਕੇ ਚਲ ਗਏ ਉਹੀ ਬੇਫਾਲਤੂ ਦਾ ਸਹੀ ਗੱਲ ਆ ਮਰਾ ਸਹੀ ਗੱਲ ਹੈ ਉਹਨਾਂ ਦੀ ਹੱਥ ਤੇ ਸਾਈਡ ਤੇ ਚਲੋ ਅੱਧਰ ਕਿਧਰ ਕੁਝ ਲੈ ਲਓ ਆ ਇਹ ਪਰ ਫਾਰਮ ਮੇਲੇ ਦੀ ਵੀਡੀਓ ਆ ਲੋਕਾਂ ਨੇ ਟਿਕਟਾਂ ਲੈਣੀਆਂ ਟਿਕਟਾਂ ਲੈਣ ਤੋਂ ਬਾਅਦ ਵੀ ਪੰਜਾਬ ਪੁਲਿਸ ਪੱਤਰ ਦਾ ਧੱਕਾ ਕਰਿਆ ਧੱਕੇ ਮਾਰ ਕੇ ਲੋਕਾਂ ਨੂੰ ਕੱਢਿਆ ਜਾ ਰਿਆ ਇਹਦੀ ਜ਼ਿੰਮੇਵਾਰੀ ਕੌਣ ਆ ਜੇ ਗੱਲ ਕਰ ਰਹੇ ਆ ਤਾਂ ਧੱਕੇ ਮਾਰੇ ਜਾ ਰਹੇ ਨੇ ਸਾਨੂੰ ਨਹੀਂ ਪਤਾ ਕੌਣ ਜਵਾਬਦੇਹ ਹੋਊਗੀ ਕਿਹੜਾ ਜਵਾਬਦੇਹ ਕਰੂਗਾ ਜੇ ਕਿਸੇ ਨੇ ਟਿਕਟਾਂ ਲੈ ਲਈਆਂ ਟਿਕਟਾਂ ਤੁਸੀਂ ਪਹਿਲਾਂ ਬੰਦ ਕਰਾਓ ਟਿਕਟਾਂ ਬਿਨਾਂ ਬੰਦ ਕਰਾਏ ਤੁਸੀਂ ਜਵਾਕਾਂ ਨੂੰ ਧੱਕੇ ਮਾਰੀ ਜਾਂਦੇ ਹੋ ਇਹ ਸਰਸਮੇਲੇ ਦੀ ਅੱਜ ਦੀ ਰਾਤ ਦੀ ਵੀ ਵੀਡੀਓ ਆ ਉਹ ਦੇਖ ਲਓ ਤੁਹਾਡੇ ਸਾਹਮਣੇ ਉਹ ਲੋਕਾਂ ਨੂੰ ਧੱਕੇ ਮਾਰ ਕੇ ਭਜਾਏ ਜਾ ਰਹੇ ਆ ਆ ਤੁਹਾਡੇ ਸਾਹਮਣੇ ਆ ਚਲੋ ਆ ਧੱਕੇ ਮਾਰ ਕੇ ਭਜਾਏ ਜਾ ਰਹੇ ਹੋ ਇਹਦੀ ਜ਼ਿੰਮੇਵਾਰੀ ਹੁਣ ਖੋਣ ਦਊਗਾ ਪ੍ਰਸ਼ਾਸਨ ਇਸ ਪੱਤਰ ਦਾ ਧੱਕੇ ਮਾਰ ਰਿਹਾ ਵੀ ਲੋਕ ਆਪਣੇ ਪੈਸੇ ਲਾ ਕੇ ਆਪਣੀ ਮਿਹਨਤਾਂ ਦੀ ਕਮਾਈਆਂ ਲਾ ਕੇ ਟਿਕਟਾਂ ਲਈ ਬੈਠੇ ਨੇ ਤੇ ਪ੍ਰਸ਼ਾਸਨ ਇਸ ਪੱਧਰ ਤੱਕੇ ਮਾਰ ਰਿਹਾ ਵੀ ਪ੍ਰਸ਼ਾਸਨ ਨੂੰ ਪੁੱਛੇ ਵੀ ਤੱਕੇ ਮਾਰਨ ਦੀ ਅਥਾਰਟੀ ਕਿਸ ਨੇ ਦਿੱਤੀ ਉਹ ਨੂੰ ਵੀ ਤੁਸੀਂ ਲੋਕਾਂ ਨਾਲ ਗੱਲ ਕਰੋ ਜਿਹੜੇ ਟਿਕਟਾਂ ਲਈ ਬੈਠੇ ਨੇ ਤੁਸੀਂ ਪਹਿਲਾਂ ਟਿਕਟਾਂ ਬੰਦ ਕਰਾਓ ਸਾਾਨੂੰ ਪਾਛੇ 5-500 ਰੁਪਏ ਅਸੀਂ ਬੰਦ ਨਹੀਂ ਕਰਾਉਂਦੇ ਜਰਾ ਵੀ ਤੁਸੀਂ ਟਿਕਟਾਂ ਕਿਸ ਕਰਕੇ ਲੈਂਿਆ ਕਿ ਤੁਸੀਂ ਪਹਿਲਾਂ ਅਨੇਕਾਂ ਲੋਕ ਸੈਂਕੜੇ ਲੋਕ ਜਿਹੜੇ ਟਿਕਟਾਂ ਲੈ ਗਏ ਹੁਣ ਉਹਨਾਂ ਨੂੰ ਇਸ ਤਰ੍ਹਾਂ ਧੱਕੇ ਮਾਰ ਕੇ ਕੱਢੇ ਜਾ ਰਹੇ ਹੋ। ਯਾਰ ਮੈਂ ਕਿਹਾ ਬੱਚੇ ਹਾਸਪਤਾਲ ਲੋਗਾਂ ਨੂੰ ਕੰਨਿਤ ਪਾ ਦਈਏ। ਜੇ ਗੇਟ ਲਾਉਗਾ ਉੱਥੇ ਹੋਰ ਵੀ ਪਾ ਦੋਗੇ। ਜੇ ਗੇਟ ਲਾਉਂਗੇ ਬੱਚੇ ਉਹੀ ਕਰੀਏ। ਜਿਹੜੇ ਲੋਕਾਂ ਨੇ ਟਿਕਟ ਲਈ ਉਹਦੀ ਜਵਾਬਦੇਹੀ ਪੁਲਿਸ ਪ੍ਰਸ਼ਾਸਨ ਦੇਊਗਾ। ਮੇਲੇ ਦਾ ਪ੍ਰਸ਼ਾਸਨ ਦਊਗਾ ਕੌਣ ਦਊਗਾ ਇਹ ਸਾਨੂੰ ਨਹੀਂ ਪਤਾ ਪਰ ਫਿਰ ਵੀ ਲੋਕਾਂ ਨੂੰ ਧੱਕੇ ਮਾਰ ਕੇ ਇਥੋਂ ਕੱਟਿਆ ਜਾ ਰਿਹਾ। ਪਰ ਸਾਨੂੰ ਨਹੀਂ ਪਤਾ ਲੋਕਾਂ ਦੇ ਨਿਆਣੇ ਸੀਗੇ ਉਰੇ ਉਹਨਾਂ ਨੂੰ ਵੀ ਧੱਕੇ ਮਾਰੇ ਗਏ ਔਰਤਾਂ ਨੂੰ ਵੀ ਧੱਕੇ ਮਾਰੇ ਗਏ ਪੁਲਿਸ ਵੱਲੋਂ। ਤੁਸੀਂ ਸਰਤ ਮੇਲੇ ਦੀ ਵੀਡੀਓ ਦੇਖ ਸਕਦੇ ਹੋ। ਆਜੋ ਇੱਧਰ ਉਹ ਕੇ ਬਣਾ ਲਿਓ। ਪੋਹ ਜਾ ਲਈ ਜੀ। ਚੱਲ ਭਾਈ ਜੀ। ਆਜੋ ਵੀਰੋ। ਕੋਈ ਗੱਲ ਨਹੀਂ ਭਾਈ ਯਾਰ। त <laughs> सोस्तो <laughs> ਦੀਪਾਰ ਕਾਮ ਨੇ ਨੋਟਿਸਰ ਅੰਕ੍ਰਿਤਾ ਗੋਲ ਦੀ ਵੱਲੋਂ ਤਹਾਨੂੰ ਸਾਰਿਆਂ ਨੂੰ ਹਾਰਦਿਕ ਜੀਆ ਆਉਂਦੇ ਹੁੰਦੇ ਮੇਰੇ ਸਿੱਖ ਤੋਂ ਵਿਚਾਰ